ਸਾਡੀ ਜਿਹੜੀ ਇੰਟਰੈਕਸ਼ਨ ਹੋਈ ਸੀਗੀ ਅੱਜ ਤੋਂ 10-12 ਦਿਨ ਪਹਿਲਾਂ, ਥੋੜਾ ਨੀਚੇ ਕਰ ਲਓ ਨਾ,
ਜੀ ਜੀ।
ਨੀਚੇ ਕਰ ਲਓ ਯਾਰ,
ਹਾਂ, ਥੋੜਾ ਥੱਲੇ ਕਰ ਲਓ।
ਥੋੜਾ ਥੱਲੇ ਕਰ।
ਹਾਂਜੀ ਹਾਂਜੀ ਹਾਂਜੀ।
ਸਾਡੀ ਇੰਟਰੈਕਸ਼ਨ 10-12 ਦਿਨ ਪਹਿਲਾਂ ਜਿਹੜੀ ਹੋਈ ਸੀਗੀਆਂ, ਮੈਂ ਤੁਹਾਨੂੰ ਪ੍ਰਾਇਓਰਟੀਜ਼ ਦੱਸੀ ਸੀਗੀਆਂ। ਬੇਸਿਕਲੀ ਪੰਜ ਪ੍ਰਾਇਓਰਟੀ ਸੀਗੀਆਂ। ਫਰਸਟ ਵਾਸ ਯੁੱਧ ਨਸ਼ਿਆਂ ਵਿਰੁੱਧ, ਸੈਕੰਡ ਵਾਸ ਇੰਟੀਗ੍ਰੇਟਿੰਗ ਟ੍ਰੈਫਿਕ, PCR ਤੇ ਟ੍ਰੈਫਿਕ ਤੇ ਜ਼ਿਆਦਾ ਆਪਾਂ ਸੁਚਾਰੂ ਢੰਗ ਨਾਲ ਕੰਮ ਕਰਨਾ ਸੀਗਾ। ਤੀਸਰੀ ਸੀਗੀ ਪਰਫਾਰਮੈਂਸ ਕ੍ਰਾਈਟੇਰੀਆ, ਚੌਥੀ ਸੀਗੀ ਗ੍ਰੀਵੈਂਸ ਰਿਡਰੈਸਲ ਤੇ ਪੰਜਵੀਂ ਸੀਗੀ ਆਰਗੇਨਾਈਜ਼ਡ ਕ੍ਰਾਈਮ ਨੂੰ ਖਤਮ ਕਰਨਾ। ਇਨ ਸਾਰਿਆਂ ਦਾ ਪਰਫਾਰਮੈਂਸ ਚਾਰਟ ਜਿਹੜਾ ਹੈ ਉਹ ਤਿਆਰ ਹੋ ਗਿਆ ਹੈ। ਹੁਣ ਜਿੰਨੇ ਵੀ ਫੀਲਡ ਆਫਸਰਸ ਹੈ, starting from DCPs, ADCPs, field officers, ACPs and SHOs and ਚੌਂਕੀ ਇੰਚਾਰਜ, ਇਹਨਾਂ ਦੀ ਪੋਸਟਿੰਗ, ਪਰਫਾਰਮੈਂਸ ਜਿਹੜੀ ਹੈ ਉਹ ਪਰਫਾਰਮੈਂਸ ਚਾਰਟ ਦੇ ਰਾਹੀਂ ਚੈੱਕ ਕੀਤੀ ਜਾਊਗੀ ਜੀ। ਜਿਹੜਾ ਪਰਫਾਰਮੈਂਸ ਚਾਰਟ ਹੈ ਉਹਦੇ 'ਚ 10 ਕ੍ਰਾਈਟੇਰੀਆ ਬਣਾਏ ਹੈ। 10 ਦਿਨ ਬਾਅਦ ਰਿਵਿਊ ਮੀਟਿੰਗ ਮੈਂ ਲਿਆ ਕਰਾਂਗਾ ਜੀ ਤੇ ਟਾਰਗੇਟਸ ਦੇ ਕੇ, ਜਿਵੇਂ ਐਗਜ਼ਾਮਪਲ ਦੇ ਰਹੇ ਹਾਂ ਕਿ ਕੇਸ ਪ੍ਰਾਪਰਟੀ ਕਿੰਨੀ ਡਿਸਪੋਜ਼ ਕੀਤੀ, ਜਿਹਦਾ ਮੈਂ ਕੱਲ ਕਹਿ ਰਿਹਾ ਸੀਗਾ, ਜਿਹੜੇ ਕੇਸਿਸ ਹੈ ਉਹ ਕਿੰਨੇ ਡਿਸਪੋਜ਼ ਕੀਤੇ ਪਿਛਲੇ 10 ਦਿਨਾਂ 'ਚ, ਪਬਲਿਕ ਕੰਪਲੇਂਟਸ ਕਿੰਨੀ ਡਿਸਪੋਜ਼ ਕੀਤੀਆਂ, ਸੈਮੀਨਾਰਸ ਕਿੰਨੇ ਲਾਏ ਜੀ, ਫਾਰਮਲ ਇਨਸਪੈਕਸ਼ਨਸ ਕਿੰਨੀ ਕੀਤੀਆਂ, ਪ੍ਰਾਪਰਟੀ ਅਟੈਚ NDPS ਦੀ ਕਿੰਨੀ ਕਰਾਈ, ਕਿੰਨੇ ਐਫਰਟਸ ਕੀਤੇ ਕਿ ਕੈਸੋ ਆਪਰੇਸ਼ਨ ਆਪਾਂ ਕਰ ਰਹੇ ਹਾਂ ਆਪਣੇ ਇਲਾਕੇ 'ਚ ਤੇ ਜਿਹੜੇ ਨੋਨ ਕ੍ਰੋਨਿਕ ਪੈਟੀ ਕ੍ਰਿਮੀਨਲਸ ਹੈ ਉਹਨਾਂ ਨੂੰ ਰਾਉਂਡ ਅਪ ਕੀਤਾ, ਕਿੰਨੇ ਪ੍ਰੀਵੈਂਟਿਵ ਐਕਸ਼ਨ ਲਿੱਤੇ, 64 ਕਿੰਨੇ ਨਸ਼ੇੜੀ ਜਿਹੜੇ ਹੈ, ਜਿਹੜੇ ਨਸ਼ਾ ਕਰਦੇ ਹੈ, ਉਹਨਾਂ ਨੂੰ ਡੀ ਐਡਿਕਸ਼ਨ ਜਾਂ ਰਿਫਾਰਮੇਸ਼ਨ ਸੈਂਟਰ ਤੇ ਭਰਤੀ ਕਰਾਇਆ। ਇਸ ਤਰ੍ਹਾਂ ਦਾ ਇੱਕ ਬਹੁਤ ਡਿਟੇਲਡ ਪਰਫਾਰਮੈਂਸ ਚਾਰਟ ਜਿਹੜਾ ਹੈ ਉਹ ਡਿਜ਼ਾਈਨ ਕੀਤਾ ਗਿਆ ਤੇ ਉਹਦੀ ਮੈਂ ਅੱਜ ਬਰੀਫਿੰਗ ਕਰਾਂਗਾ ਜੀ ਤੇ ਐਵਰੀ 10 ਡੇਜ਼ ਇਹਦਾ ਰਿਵਿਊ ਲਿੱਤਾ ਜਾਊਗਾ ਜੀ। ਤੇ ਪਿਛਲੇ ਜਨਵਰੀ ਤੋਂ ਬਾਅਦ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੈ ਕਾਫੀ ਅੱਛਾ ਕੰਮ ਹੋਇਆ ਹੈ ਕਮਿਸ਼ਨਰੇਟ 'ਚ ਤੇ 250 ਦੇ ਕਰੀਬ ਪਰਚੇ ਹੋਏ ਹੈ ਤੇ it's all figures, 250 ਦੇ ਕਰੀਬ ਪਰਚੇ ਹੋਏ ਹੈ ਤੇ 350 ਬੰਦੇ ਗ੍ਰਿਫਤਾਰ ਹੋਏ ਹੈ। 10 ਕਿਲੋ ਓਪੀਐਮ, 10 ਕਿਲੋ ਦੇ ਕਰੀਬ ਹੀ ਹੈਰੋਇਨ ਬਰਾਮਦ ਹੋਈ ਹੈ ਤੇ 5 ਕਰੋੜ, 4.5 ਕਰੋੜ ਦੇ ਕਰੀਬ ਪ੍ਰਾਪਰਟੀ ਜਿਹੜੀ ਹੈ ਫਰੀਜ਼ ਹੋਈ ਹੈ ਤੇ ਇਸ ਚੀਜ਼ ਨੂੰ ਵੀ ਆਪਾਂ ਹੋਰ ਸਖਤੀ ਨਾਲ ਇੰਪਲੀਮੈਂਟ ਕਰਾਂਗੇ।
ਕੋਈ ਸ਼ਹਿਰ ਦੇ ਕੋਈ ਸੈਂਸਿਟਿਵ ਏਰੀਆ ਲੋਕੇਟ ਕੀਤੇ ਤੁਸੀਂ ਕਿਸੇ?
ਮੈਂ ਉਹ ਵੀ ਦੱਸ ਰਿਹਾ। ਸਾਡੇ ਪ੍ਰੋਟੋਕਾਲਸ ਜਿਹੜੇ ਹੁੰਦੇ ਆ, ਸਿਕਿਉਰਿਟੀ ਪ੍ਰੋਟੋਕਾਲਸ, ਉਹ ਹੁੰਦੇ ਆ 6 ਤਰ੍ਹਾਂ ਦੇ। ਪਹਿਲਾ ਹੁੰਦਾ ਹੈ ਡਰੱਗ ਹੌਟਸਪੌਟਸ, ਸੈਕੰਡ ਹੁੰਦਾ ਹੈ petty crime hotspots, third ਹੁੰਦਾ ਰੈੱਡ ਲਾਈਟ ਏਰੀਆਜ਼, ਫੋਰਥ ਜਿਹੜਾ ਹੁੰਦਾ ਹੈ City ceiling points. Fifth ਜਿਹੜਾ ਹੁੰਦਾ ਹੈ ਈਵਨਿੰਗ ਪੈਟਰੋਲਿੰਗ ਦੇ, ਸ਼ਾਮ ਦੀ ਪੈਟਰੋਲਿੰਗ ਦੇ ਪੁਆਇੰਟਸ। ਤੇ ਛਠਾ ਜਿਹੜਾ ਹੁੰਦਾ ਹੈ ਉਹ ਸਪੈਸ਼ਲ ਸਿਕਿਉਰਿਟੀ ਪ੍ਰੋਟੋਕਾਲ ਹੁੰਦਾ ਹੈ, ਜਿਹਦੇ ਵਿੱਚ ਜਿਹੜੀ ਵੀ ਵੈਂਟੇਜ ਏਰੀਆਜ਼ ਹੈ, ਵੈਂਟੇਜ ਪੁਆਇੰਟਸ ਹੈ, ਉਹਨਾਂ ਦੀ ਪੈਟਰੋਲਿੰਗ ਚੱਲਦੀ ਹੈ। ਤੇ ਇਹ ਸਾਰੇ ਦੇ ਸਾਰੇ 6 ਪ੍ਰੋਟੋਕਾਲ ਜਿਹੜੇ ਹੈ, ਇਹਨਾਂ ਨੂੰ ਰਿਵਿਊ ਕੀਤਾ ਜਾ ਰਿਹਾ ਹੈ ਤੇ ਮੇਰੇ ਡੀਸੀਪੀ ਲੈਵਲ ਅਫਸਰਸ ਜਿਹੜੇ ਹੈ ਪਿੱਛੇ ਹੈ ਖੜੇ, ਤੇ ਹਰ ਇੱਕ ਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ। ਇਹ ਬਹੁਤ ਮਿਨਿਊਟ ਕੰਮ ਹੈ ਕਿ ਜਿਵੇਂ ਰੈੱਡ ਅਲਰਟ ਜਦ ਘੋਸ਼ਿਤ ਹੋਇਆ ਤੇ ਕਿਹੜਾ ਅਫਸਰ ਕਿਹੜੀ ਜਗ੍ਹਾ ਤੇ ਜਾ ਕੇ ਕੀ ਕਰੇਗਾ, ਕੀ ਇਨਫੋਰਮੇਸ਼ਨ ਆਈ, ਕਿਹੜੀ ਗੱਡੀ ਹੋਗੀ, ਪੀਸੀਆਰ ਕਿਹੜੀ ਜਾਏਗੀ। ਸੋ ਇਹ ਰਿਵਿਊ ਚੱਲ ਰਿਹਾ ਜੀ। ਇਹ ਵੀ ਹਫਤੇ 10 ਦਿਨ ਤੱਕ ਇੰਪਲੀਮੈਂਟ ਹੋ ਜਾਏਗਾ ਤੇ ਉਸ ਤੋਂ ਬਾਅਦ ਆਪਾਂ ਰੈਗੂਲਰ ਡਰਿਲਸ ਕੀਆ ਕਰਾਂਗੇ ਇਸ ਚੀਜ਼ ਦੀ।